ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਕੁਛ ਕੁ ਲਾਈਨਾਂ ਲਿਖੀਆਂ ਸੀਗੀਆਂ ਵੀ ਆਪਾਂ ਜੇ ਕੋਈ ਵੀ ਕੰਮ ਕਰਦੇ ਹਾਂ, ਉਹਦੇ 'ਚ ਚੱਲ ਆਪਣੀ ਮਿਹਨਤ ਤਾਂ ਹੁੰਦੀ ਹੁੰਦੀ ਆ, ਪਰ ਉਹ ਕਾਰਜ ਆ ਜਿਹੜਾ ਉਨਾ ਚਿਰ ਨੇਪਰੇ ਨਹੀਂ ਚੜ੍ਹਦਾ ਜਿੰਨਾ ਚਿਰ ਉੱਪਰ ਵਾਲੇ ਦੀ ਰਹਿਮਤ ਨਹੀਂ ਹੁੰਦੀ। ਤਾਂ ਉਸ ਰਿਲੇਟਡ ਮੈਂ ਕੁਛ ਕੁ ਲਾਈਨਾਂ ਲਿਖੀਆਂ ਸੀਗੀਆਂ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ ਤੇ ਚੈਨਲ ਆਪਣਾ ਜਿਹੜਾ ਉਹ ਸਬਸਕ੍ਰਾਈਬ ਕਰ ਦਿਓ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਤੂੰ ਹੀ ਭੁੱਲਿਆਂ ਨੂੰ ਸਿੱਧੇ ਰਾਸਤੇ ਪਾਉਂਦਾ, ਹੰਕਾਰਿਆਂ ਨੂੰ ਤੂੰ ਹੀ ਔਕਾਤ ਦਿਖਾਉਂਦਾ। ਫਿਰ ਮੈਂ ਤੇਰੇ ਸਾਥ ਬਿਨਾਂ ਦੱਸ ਕਿੱਦਾਂ ਚੱਲਾਂ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਚਾਹੇ ਬੜਿਆਂ ਨੇ ਠੱਗੀ ਲਾਈ, ਸਿੱਧੇ ਨੂੰ ਪੁੱਠੇ ਰਾਹੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਤੂੰ ਉਂਗਲ ਫੜ ਹਰ ਇੱਕ ਮੁਸੀਬਤ ਚੋਂ ਕੱਢਿਆ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਈ ਇੱਕ ਔਂਕੜ ਤੋਂ ਹੀ ਡੋਲ ਜਾਂਦੇ, ਚਿੰਤਾਵਾਂ ਨੂੰ ਹੀ ਆਪਣਾ ਘਰ ਬਣਾ ਲੈਂਦੇ, ਜਿੱਤ ਦੇ ਕੋਲ ਆ ਕੇ ਹਾਰ ਜਾਂਦੇ, ਪਰ ਮੈਂ ਸ਼ੁਕਰਗੁਜ਼ਾਰ ਤੇਰਾ, ਤੂੰ ਡਿੱਗਦਿਆਂ ਨੂੰ ਅਡੋਲ ਬਣਾ ਰਿਹਾ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਦੁਨੀਆ ਚਾਹੇ ਕੁਛ ਵੀ ਕਹੇ, ਮੈਨੂੰ ਪੂਰਨ ਭਰੋਸਾ ਸਤਿਗੁਰ ਤੇ, ਇੱਕ ਨਾ ਇੱਕ ਦਿਨ ਸੁਣੂ ਜ਼ਰੂਰ, ਕੌਡੀਆਂ ਦੇ ਭਾਅ ਨੂੰ ਕਰੂ ਸੋਨੇ ਤੋਂ ਮਹਿੰਗਾ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਏਕਮਾ ਹਲੇ ਮਿਹਨਤ ਦਾ ਪੱਲਾ ਨਾ ਛੱਡ, ਕਰੂ ਰਹਿਮਤ ਛੇਤੀ ਹੀ ਉੱਪਰ ਆਲਾ। ਏਕਮਾ ਹਲੇ ਮਿਹਨਤ ਦਾ ਪੱਲਾ ਨਾ ਛੱਡ, ਕਰੂ ਰਹਿਮਤ ਛੇਤੀ ਹੀ ਉੱਪਰ ਆਲਾ। ਬਾਕੀ ਜੋ ਤੇਰੇ ਕਰਮੀ ਉਹੀ ਮਿਲਣਾ ਤੈਨੂੰ, ਬਹੁਤੇ ਦੀ ਆਸ ਨਾ ਰੱਖ।
ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ। ਕਰੀ ਮਿਹਰ ਮੇਰੇ ਮਾਲਕਾ, ਚਾਹੇ ਲੱਖ ਕੋਸ਼ਿਸ਼ਾਂ ਕਰ ਲਾਂ, ਤੇਰੇ ਸਾਥ ਬਿਨਾਂ ਹੋਣ ਨਾ ਕਾਰਜ ਪੂਰੇ।